Dastak T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵਦੀਪ ਆਹਲੂਵਾਲੀਆ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਨਕਲੀ ਸਰਟੀਫਿਕੇਟ ਜਾਂ ਜਾਅਲੀ ਸਰਟੀਫਿਕੇਟ ਦੇ ਆਧਾਰ ਤੇ ਆਪ ਬਣੇ ਡਾਕਟਰ ਦਾ ਮਾਮਲੇ ਨੂੰ ਤੁਹਾਡੇ ਤੱਕ ਪਹੁੰਚਾਇਆ ਵੀ ਕਿਸ ਤਰ੍ਹਾਂ ਉਸਨੇ ਆਪਣੇ ਪਿਤਾ ਚੇਅਰਮੈਨ ਹੋਣ ਦੇ ਨਾਤੇ ਇੱਕ ਨਕਲੀ ਸਰਟੀਫਿਕੇਟ ਬਣਾਇਆ ਗਿਆ ਜਾਅਲੀ ਬਾਰ੍ਹਵੀਂ ਦਾ, ਤੇ ਉਸ ਤੋਂ ਬਾਅਦ ਬੀ ਐਮ ਐਸ ਕੀਤੀ ਗਈ ਤੇ ਉਸ ਨੂੰ ਮਾਨਸਾ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਔਰ ਇਸ ਗੱਲ ਦੀ ਮੰਗ ਵੀ ਉੱਠੀ ਸੀ ਕਿ ਜ਼ਿਲ੍ਹਾ ਪ੍ਰਸ਼ਾਸਨ ਮਾਨਸਾ ਜ਼ਿਲ੍ਹੇ ਅੰਦਰ ਜਿੰਨੇ ਵੀ ਜਿਹੜੇ ਵਪਾਰੀਕਰਨ ਨਿੱਜੀਕਰਨ ਕੀਤਾ ਹੋਇਆ ਜਿਹੜੇ ਅਦਾਰਿਆਂ ਦਾ, ਵੀ ਉਹਨਾਂ ਦੀ ਗੰਭੀਰਤਾ ਨਾਲ ਜਾਂਚ ਕਰੇ ਤਾਂ ਬਹੁਤ ਵੱਡੇ ਜਿਹੜੇ ਖੁਲਾਸੇ ਹੋ ਸਕਦੇ ਨੇ। ਅੱਜ ਵੀ ਅਸੀਂ ਇਸੇ ਨਾਲ ਰਿਲੇਟਡ ਇੱਕ ਨਵੇਂ ਖੁਲਾਸੇ ਨੂੰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਕਿਉਂਕਿ ਸਰਟੀਫਿਕੇਟਾਂ ਦੇ ਨਾਲ ਨਾਲ ਬਹੁਤ ਸਾਰੇ ਲੋਕਾਂ ਦੀ ਇਹ ਜਿਹੜੀ ਜਨਮ ਤਰੀਕ ਹੈ ਉਹਨੂੰ ਚੇਂਜ ਕੀਤਾ ਜਾਂਦਾ ਹੈ। ਜਨਮ ਤਰੀਕ ਨਾਲ ਸਰਟੀਫਿਕੇਟ ਔਰ ਬਹੁਤ ਸਾਰਿਆਂ ਦੇ ਹੱਕ ਜਿਹੜੇ ਮਾਰੇ ਜਾਂਦੇ ਆ। ਮਾਨਸਾ ਕ੍ਰਿਕਟ ਐਸੋਸੀਏਸ਼ਨ 'ਚ ਕੁਝ ਬੱਚਿਆਂ ਵੱਲੋਂ ਆਪਣੀਆਂ ਉਮਰਾਂ ਨੂੰ ਘਟਾਇਆ ਗਿਆ, ਦੁਬਾਰਾ ਮਾਨਸਾ 'ਚ ਜਿਹੜੇ ਦਾਖਲੇ ਲਏ ਗਏ, ਉਸ ਤਰ੍ਹਾਂ ਦਾ ਜਿਹੜਾ ਖੁਲਾਸਾ ਹੋਇਆ ਸੀ। ਔਰ ਮਾਨਸਾ ਪੁਲਿਸ ਵੱਲੋਂ ਚਾਰ ਜਿਹੜੇ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ ਸੀ ਔਰ ਮਾਨਸਾ ਇੱਕ ਡੀਐਸਪੀ ਵੱਲੋਂ ਇੱਕ ਵਿਅਕਤੀ ਨੂੰ ਕੱਢ ਵੀ ਦਿੱਤਾ ਗਿਆ ਸੀ, ਬੇਦੋਸ਼ਾ ਕਰਾਰ ਦਿੱਤਾ ਗਿਆ ਸੀ, ਪਰ ਐਸਆਈਟੀ ਮਾਨਸਾ ਵੱਲੋਂ ਦੁਬਾਰਾ ਉਸ ਦੀ ਜਾਂਚ ਕੀਤੀ ਗਈ ਹੈ ਤੇ ਅੱਜ ਦੁਬਾਰਾ ਉਹਨਾਂ ਵਿੱਚ ਚਾਰ ਵਿਅਕਤੀਆਂ ਨੂੰ ਹੋਰ ਨੂੰ ਦਾਖਲ ਕੀਤਾ ਗਿਆ ਹੈ ਇਸੇ ਐਫ ਆਈ ਆਰ 'ਚ। ਹੁਣ ਤਕਰੀਬਨ ਅੱਠ ਵਿਅਕਤੀ ਇਸ ਵਿੱਚ ਇਨਵੋਲਵ ਹੋ ਚੁੱਕੇ ਨੇ। ਕੀ ਹੈ ਮਾਮਲਾ? ਕਿਉਂਕਿ ਸ਼ਿਕਾਇਤਕਰਤਾ ਐਡਵੋਕੇਟ ਅਮਨ ਮਿੱਤਲ ਨੇ ਜਿਹੜੇ ਇਸ ਐਫ ਆਈ ਆਰ ਵਿੱਚ ਜਿਹੜੇ ਗਵਾਹ ਨੇ ਸ਼ਿਕਾਇਤ ਕੀਤੀ ਹੋਈ ਹੈ, ਪੂਰਾ ਮਾਮਲਾ ਕੀ ਹੈ ਅਮਨ ਨਾਲ ਗੱਲ ਕਰਦੇ ਹਾਂ। ਅਮਨ ਜੀ, ਪਹਿਲੀ ਗੱਲ ਤਾਂ ਦਸਤਕ ਟੀਵੀ ਤੇ ਤੁਹਾਡਾ ਸਵਾਗਤ ਹੈ। ਤੇ ਕੀ ਹੈ ਮਾਮਲਾ, ਜਿਸ ਤਰ੍ਹਾਂ ਗੱਲ ਕੀਤੀ ਹੈ ਵੀ ਇਹ ਏਜ ਘਟਾਈ ਜਾਂਦੀ ਹੈ ਕ੍ਰਿਕਟ ਐਸੋਸੀਏਸ਼ਨ ਦੇ ਵਿੱਚ, ਵੱਡਾ ਇਹ ਘਪਲੇ ਦੀ ਗੱਲ ਕੀਤੀ ਗਈ ਹੈ, ਕੀ ਹੈ ਮਾਮਲਾ ਪੂਰਾ?
ਦਸਤਕ ਟੀਵੀ ਜਾਂ ਦਸਤਕ ਚੈਨਲ ਦੇਖਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਨਵਦੀਪ ਜੀ, ਤੁਹਾਨੂੰ ਪਤਾ ਹੈ ਸ਼ਹਿਰ ਨਾਤੇ ਹੋਣ ਕਰਕੇ ਤੁਸੀਂ ਵੀ ਜਾਣਦੇ ਹੋ ਕਿ ਪਿਛਲੇ ਦੋ ਢਾਈ ਸਾਲ ਤੋਂ ਮੈਂ ਲਗਾਤਾਰ ਜਿਹੜੀਆਂ ਇਹ ਧਾਂਦਲੀਆਂ ਤੇ ਜਾਲਸਾਜ਼ੀਆਂ ਹੋ ਰਹੀਆਂ ਨੇ ਉਹਦੀ ਇੱਕ ਆਵਾਜ਼ ਉਠਾਈ। ਆਵਾਜ਼ ਉਠਾਉਣ ਤੋਂ ਪਹਿਲਾਂ ਮੈਂ ਮਤਲਬ ਉਹਨੂੰ ਆਪਦੇ ਪੱਧਰ ਤੇ ਬੀਇੰਗ ਐਜ਼ ਐਡਵੋਕੇਟ ਹੋਣ ਦੇ ਨਾਤੇ ਉਹਨੂੰ ਉਹਦੇ ਰਿਕਾਰਡਸ ਨੂੰ ਖੰਗਾਲਿਆ, ਘੋਖਿਆ ਤੇ ਜਦੋਂ ਮੈਂ ਚੈੱਕ ਕੀਤਾ ਤਾਂ ਬੜੇ ਹੈਰਾਨੀਜਨਕ ਮਤਲਬ ਮੈਨੂੰ ਨਤੀਜੇ ਲੱਗੇ ਵੀ ਯਾਰ ਇਹ ਤਾਂ ਬਹੁਤ ਗਲਤ ਹੋ ਰਿਹਾ। ਜਾਅਲੀ ਸਰਟੀਫਿਕੇਟ, ਜਨਮ ਸਰਟੀਫਿਕੇਟ, ਆਧਾਰ ਕਾਰਡਾਂ ਦੇ ਵਿੱਚ ਧਾਂਦਲੀਆਂ, ਜਾਅਲੀ ਜਨਮ ਸਰਟੀਫਿਕੇਟ ਐਜੂਕੇਸ਼ਨ ਦੇ ਬਣਾ ਲੈਣੇ, ਜਾਅਲੀ ਡਿਗਰੀਆਂ ਹਾਸਲ ਕਰ ਲੈਣੀਆਂ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਇੱਕ ਬੇਸਿਕ ਡਾਟੇ ਦੇ ਨਾਲ, ਕਿਉਂਕਿ ਮੈਨੂੰ ਇਹ ਪਤਾ ਲੱਗਿਆ ਕ੍ਰਿਕਟ ਐਸੋਸੀਏਸ਼ਨ ਦੇ ਵਿੱਚ ਇਹ ਹੋ ਰਿਹਾ, ਤਾਂ ਮੈਂ ਉਸ ਤੋਂ ਹੀ ਸ਼ੁਰੂ ਕਰਦੇ ਹਾਂ ਮਾਨਸਾ ਜ਼ਿਲ੍ਹਾ ਕ੍ਰਿਕਟ ਐਸੋਸੀਏਸ਼ਨ ਅਤੇ ਉਸ ਦੇ ਵਿੱਚ ਜਾਅਲਸਾਜ਼ੀਆਂ ਕਰਨ ਵਾਲੇ ਜਿਹੜੇ ਖਿਡਾਰੀ ਜਾਂ ਹੋਰ ਜੋ ਵੀ ਵਿਅਕਤੀ ਸੀ ਉਹਨਾਂ ਦੀ ਲਿਸਟ ਸਮੇਤ ਉਹਨਾਂ ਦੇ ਪ੍ਰੂਫ, ਦੋ ਦੋ ਮਤਲਬ ਉਹਨਾਂ ਦੇ ਪ੍ਰੂਫ ਜਿਵੇਂ ਡਬਲ ਪੜ੍ਹਾਈ ਦੇ, ਡਬਲ ਉਹਨਾਂ ਦੇ ਜਨਮ ਸਰਟੀਫਿਕੇਟ ਜਾਂ ਜੋ ਵੀ ਮੇਰੇ ਕੋਲੇ ਉਸ ਤਰ੍ਹਾਂ ਅਵੇਲੇਬਲ ਮੈਨੂੰ ਇੱਧਰ ਉੱਧਰ ਹੋਏ, ਤਾਂ ਮੈਂ ਉਹਦੀ ਇੱਕ ਤੀਹ ਬਾਰਾਂ ਦੋ ਹਜ਼ਾਰ ਬਾਈ ਨੂੰ, ਮਤਲਬ ਅੱਜ ਤੋਂ ਤਕਰੀਬਨ ਸਵਾ ਦੋ ਸਾਲ, ਦੋ ਸਾਲ ਪੰਜ ਮਹੀਨੇ ਪਹਿਲਾਂ ਕੰਪਲੇਂਟ ਮਾਨਯੋਗ ਡਿਪਟੀ ਕਮਿਸ਼ਨਰ ਮਾਨਸਾ ਤੇ ਨਾਲ ਮਾਨਯੋਗ ਐਸਐਸਪੀ ਮਾਨਸਾ ਦੇ ਦਿੱਤੀ, ਜਿਸ ਦੀ ਕਿ ਤਕਰੀਬਨ ਅਠਾਹਠ ਸੱਤਰ ਦਿਨ ਪ੍ਰੋਪਰਲੀ ਇਨਕੁਆਰੀ ਉਸ ਸਮੇਂ ਦੇ ਡੀਐਸਪੀ ਡੀ ਪੀਪੀਐਸ ਲਵਪ੍ਰੀਤ ਸਿੰਘ ਜੀ ਨੇ ਕਰਕੇ ਮਤਲਬ ਉਹਦੇ ਵਿੱਚ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ ਇਹ ਸੈਲਫ ਸਪੀਕਿੰਗ ਮੁਕੱਦਮਾ ਸੀ ਤੇ ਕਾਫੀ ਵੱਡੀ ਉਹ ਐਫ ਆਈ ਆਰ ਦਰਜ ਹੋਈ, ਜਿਹਦੇ ਵਿੱਚ ਉਹਨਾਂ ਨੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਾਂ ਇਨਕੁਆਇਰੀ ਦੇ ਵਿੱਚ ਇਹ ਪਾਇਆ ਗਿਆ ਕਿ ਇਹ ਇਹ ਬੜਾ ਹੈਰਾਨੀਜਨਕ ਕੰਮ ਹੈ ਵੀ ਮਤਲਬ ਜਨਮ ਸਰਟੀਫਿਕੇਟ ਦੇ ਵਿੱਚ ਕਿਵੇਂ ਉਹਦੀ ਚੇਂਜ ਹੋ ਜਾਂਦੀ ਹੈ, ਕਿਵੇਂ ਮਤਲਬ ਜਨਮ ਮਿਤੀ ਨੂੰ ਮਤਲਬ ਛੋਟਾ ਕਰਕੇ, ਮਤਲਬ ਜੇ ਕੋਈ ਖਿਡਾਰੀ ਮੰਨ ਲਓ ਦੋ ਹਜ਼ਾਰ ਜੰਮਿਆ, ਉਹਨੇ ਦੋ ਹਜ਼ਾਰ ਪੰਜ ਕਰ ਲਈ, ਪੰਜ ਸਾਲ ਘਟਾ ਕੇ ਵੱਡੀ ਏਜ ਵਰਗ ਦੇ ਵਿੱਚੋਂ ਛੋਟੀ ਏਜ ਵਰਗ ਦੇ ਵਿੱਚ ਆ ਗਿਆ। ਇਹ ਗੱਲ ਉਸ ਸਮੇਂ ਉਨੀ ਹੀ ਲਿਮਟਿਡ ਸੀ ਵੀ ਸਿਰਫ ਆਪਾਂ ਖੇਡ ਤੱਕ, ਪਰ ਜਿਵੇਂ ਜਿਵੇਂ ਇਹ ਮਾਮਲਾ ਅੱਗੇ ਵੱਧਦਾ ਗਿਆ, ਇਹਦੀ ਡੈਫਥ, ਇਹਦੀਆਂ ਧਾਂਦਲੀਆਂ ਤੇ ਇਹਦੇ ਆਮ ਪਬਲਿਕ ਨੂੰ ਨੁਕਸਾਨ ਜਿਹੜੇ ਹੈਗੇ ਆ, ਉਹ ਚੀਜ਼ਾਂ ਵੀ ਉੱਭਰ ਕੇ ਸਾਹਮਣੇ ਆਈਆਂ। ਜਿਵੇਂ ਤੁਸੀਂ, ਮੈਂ ਇੱਕ ਐਗਜ਼ਾਮਪਲ ਦਿੰਦਾ, ਜਿਵੇਂ ਤੁਸੀਂ ਅੱਜ ਇੱਕ ਡਾਕਟਰ ਦੀ ਡਿਗਰੀ ਬਾਰੇ ਮਤਲਬ ਫੜਿਆ, ਪ੍ਰੀਲਿਮਿਨਰੀ ਇਨਕੁਆਇਰੀ ਕਰਨ ਤੋਂ ਬਾਅਦ ਮਾਨਸਾ ਪੁਲਿਸ ਨੇ ਉਹਦੇ ਤੇ ਚਾਹੇ ਐਫ ਆਈ ਆਰ ਦਰਜ ਕੀਤੀ। ਇਨਵੈਸਟੀਗੇਸ਼ਨ ਦੇ ਵਿੱਚ ਜਿਵੇਂ ਤੁਸੀਂ ਮੰਗ ਕਰ ਰਹੇ ਹੋ, ਕਿੰਨੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੁਝ ਸਾਹਮਣੇ ਆਉਣਾ, ਕਿੰਨੇ ਉਹਦੇ ਵਿੱਚ ਭੁਗਤ ਭੋਗੀ ਹੈ, ਕਿੰਨੀਆਂ ਉਹਦੇ ਜਾਅਲੀ ਡਿਗਰੀਆਂ ਵੰਡੀਆਂ ਗਈਆਂ। ਇਸੇ ਤਰੀਕੇ ਨਾਲ ਜਦੋਂ ਪਤਾ ਲੱਗਿਆ ਵੀ ਇਹ ਤਾਂ ਮਾਮਲਾ ਹੀ ਐਡਾ ਵੱਡਾ ਕਿ ਜਿਹੜਾ ਜਿਹਨੂੰ ਆਪਾਂ ਲਿਮਟ, ਜਿਹਦੀ ਕੋਈ ਲਿਮਿਟ ਹੀ ਨਹੀਂ ਹੈਗੀ। ਫੋਰ ਐਗਜ਼ਾਮਪਲ, ਆਪਾਂ ਇਹ ਸਾਰੀਆਂ ਗੱਲਾਂ ਨੂੰ ਮਿਕਸ ਕਰਦੇ ਹੋਏ ਮਤਲਬ ਇੱਕ ਯੂ ਪੀ ਐਸ ਸੀ, ਜਿਹੜਾ ਕਿ ਇੰਡੀਆ ਦਾ ਸਭ ਤੋਂ ਵੱਡਾ ਇੱਕ ਐਗਜ਼ਾਮੀਨੇਸ਼ਨ ਟੈਸਟ ਹੈ, ਜਿਹਦੇ ਵਿੱਚੋਂ ਆਪਣੇ I A S, I P S officers, I R S ਨਿਕਲ ਕੇ ਆਉਂਦੇ ਆ। ਮੰਨ ਲਓ ਉਹਦੀ ਕੱਟ ਆਫ ਡੇਟ ਜਿਹੜੀ ਉਹਦੀ ਏਜ ਹੈਗੀ ਹੈ ਬੱਤੀ ਸਾਲ ਦੀ ਏਜ ਤੱਕ ਕੋਈ ਬੰਦਾ ਉਹਨੂੰ ਅਟੈਂਪਟ ਕਰ ਸਕਦਾ। ਤਾਂ ਇਹ ਜਿਹੜਾ ਪ੍ਰੋਸੈਸ ਹੈ ਏਜ ਨੂੰ ਚੇਂਜ ਕਰਨ ਵਾਲਾ, ਇਹ ਇੰਨਾ ਕੁ ਸੌਖਾ ਜਾਂ ਇਹਦੇ ਵਿੱਚ ਇੰਨੀਆਂ ਕੁ ਮਤਲਬ ਇਹਦੇ ਕਮੀਆਂ ਹੈਗੀਆਂ ਸਿਸਟਮ ਦੇ ਵਿੱਚ ਵੀ ਤੁਸੀਂ ਜਿੰਨੀ ਮਰਜ਼ੀ ਆਪਦੀ ਏਜ ਘਟਾ ਲਓ, ਮਤਲਬ ਪੂਰੇ ਇੰਡੀਆ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਜਾ ਕੇ ਆਪਦੀ ਏਜ ਘਟਾ ਲਓ। ਤੁਹਾਡਾ ਮੰਨ ਲਓ ਜਨਮ ਮਾਨਸਾ ਹੋਇਆ, ਦੂਜੀ ਵਾਰੀ ਤੁਸੀਂ ਚਾਹੇ ਲੁਧਿਆਣਾ ਰਜਿਸਟਰ ਕਰਾ ਲਓ। ਤੁਹਾਡਾ ਜੇ ਦਿੱਲੀ ਹੋਇਆ ਤਾਂ ਤੁਸੀਂ ਦੂਜੀ ਵਾਰੀ ਆ ਕੇ ਚਾਹੇ ਮੋਹਾਲੀ ਰਜਿਸਟਰ ਕਰਾ ਲਓ। ਤੁਸੀਂ ਡਿਲੇਡ ਰਜਿਸਟ੍ਰੇਸ਼ਨ ਦੇ ਨਾਲ ਤੁਸੀਂ ਉਹਨਾਂ ਜਗ੍ਹਾ ਤੋਂ N A C non availability certificate ਲੈਂਦੇ ਹੋ ਜਿੱਥੇ ਤੁਸੀਂ ਦਰਜ ਹੀ ਨਹੀਂ ਹੁੰਦੇ।
ਬਿਲਕੁਲ।
ਠੀਕ ਹੈ, ਉਹਦੇ ਵਿੱਚ ਉਹ ਚੀਜ਼ਾਂ ਫੜੀਆਂ ਜਾ ਸਕਦੀਆਂ, ਉਹੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਸੇ ਤਰ੍ਹਾਂ ਉਸੇ ਨਾਲ ਹੀ ਜਿਹੜੇ ਇਹ ਅਕਿਊਜ਼ਡ ਮੰਨ ਲਓ ਮੇਰੇ ਐਫ ਆਈ ਆਰ ਦੇ ਵਿੱਚ ਵਧੇ ਹੈ, ਤਾਂ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹਦੇ ਵਿੱਚ ਜੋ ਐਸ I T ਨੇ ਬੜੀ ਡੂੰਘਾਈ ਨਾਲ ਜਾਂਚ ਕੀਤੀ ਤੇ ਇਹਦੀ ਹਲੇ ਵੀ ਮਤਲਬ ਡੈਫਥ ਬਹੁਤ ਜ਼ਿਆਦਾ ਹੈ। ਐਸ I T ਕਿੱਥੋਂ ਤੱਕ ਪਹੁੰਚ ਪਾਉਂਦੀ ਹੈ ਜਾਂ ਕਿੰਨੇ ਮਤਲਬ ਬੰਦਿਆਂ ਨੂੰ ਇਹਦੇ ਵਿੱਚ ਇਨਵੋਲਵ ਕਰ ਪਾਉਂਦੀ ਹੈ, ਕਿਉਂਕਿ ਇਹ ਜੇ ਮੰਨ ਲਓ ਕਿਸੇ ਬੰਦੇ ਨੇ ਧਾਂਦਲੀ ਕਰ ਲਈ ਤਾਂ ਉਹ ਅੱਜ ਕੱਲ੍ਹ ਸਿਰਫ ਇਹਦੇ ਵਿੱਚ ਇਹ ਹੈਗਾ ਵੀ ਉਹਦੀ ਰਜਿਸਟ੍ਰੇਸ਼ਨ ਕਿਤੇ ਨਾ ਕਿਤੇ ਹੈਗੀ ਹੈ। ਅੱਜ ਕੱਲ੍ਹ ਡਿਜੀਟਲ ਯੁੱਗ ਹੈ, ਤੁਸੀਂ ਉਹਦੇ ਚੋਂ ਬਚ ਨਹੀਂ ਸਕਦੇ। ਤੁਸੀਂ ਅੱਜ ਧਾਂਦਲੀ ਕਰਦੇ ਹੋ, ਪਹਿਲੀ ਗੱਲ ਤਾਂ ਜਿਹੜੀ ਜਾਅਲੀ ਜਨਮ ਸਰਟੀਫਿਕੇਟ ਦੇ ਵਿੱਚ ਤਾਂ ਜੇ ਤੁਸੀਂ ਦੁਬਾਰਾ ਰਜਿਸਟ੍ਰੇਸ਼ਨ ਕਰਾਉਂਦੇ ਹੋ, ਤੁਸੀਂ ਸੱਤ ਤੋਂ ਅੱਠ ਉਹਦੇ ਵਿੱਚ ਡੈਪੋਨੈਂਟ ਹੁੰਦੇ ਆ, ਤਾਂ ਉਹਨਾਂ ਨੂੰ ਵੀ ਤੁਸੀਂ ਨਾਲ ਲੈ ਬੈਠਦੇ ਹੋ। ਫਿਰ ਤੁਸੀਂ ਇੱਕ ਵਾਰੀ ਕਿਤੇ ਨਾ ਕਿਤੇ ਅੱਜ ਕੱਲ੍ਹ ਦੇਖੋ, ਹੁਣ ਮੰਨ ਲਓ ਹੁਣ ਲੇਟੈਸਟ ਸਾਨੂੰ ਕਿਤੇ ਪਤਾ ਲੱਗਿਆ, ਮੋਹਾਲੀ ਦੇ ਵਿੱਚ ਮੈਂ ਕਿਸੇ ਅਸਿਸਟੈਂਟ ਕਮਿਸ਼ਨਰ ਕੋਲੇ ਬੈਠਾ ਸੀ, ਤਾਂ ਉਹ ਉਹ ਵੀ ਇਸ ਤਰ੍ਹਾਂ ਮੇਰੇ ਵੀਡੀਓਜ਼ ਦੇਖ ਕੇ ਜਾਂ ਸਿਸਟਮ ਤੋਂ ਅਵੇਅਰ ਸੀ। ਉਹਨੇ ਚੈੱਕ ਕੀਤਾ, ਉਹ ਉਸ ਸਮੇਂ ਦਾ ਲੋਕਲ ਰਜਿਸਟਰਾਰ ਹੈ, ਮਤਲਬ ਕਿਸੇ ਵੀ ਬੰਦੇ ਨੂੰ ਇੱਕ ਨੂੰ ਲੋਕਲ ਰਜਿਸਟਰਾਰ ਦੀ ਜ਼ਿੰਮੇਵਾਰੀ ਮਿਲਦੀ ਹੈ ਮਤਲਬ। ਤਾਂ ਉਹਨੇ ਦੇਖਿਆ ਵੀ ਇਸ ਸਮੇਂ ਦੇ ਵਿੱਚ ਜਾਂ ਪੰਦਰਾਂ ਵੀਹ ਦਿਨ ਜਾਂ ਇੱਕ ਦੋ ਮਹੀਨੇ ਦੇ ਵਿੱਚ ਦਸ ਡਿਲੇਡ ਰਜਿਸਟ੍ਰੇਸ਼ਨ ਦੀਆਂ ਮਤਲਬ ਜਾਂ ਲੇਟ ਰਜਿਸਟਰ ਕਰਨ ਦੀਆਂ ਐਪਲੀਕੇਸ਼ਨ ਆਈਆਂ।
ਐਪਲੀਕੇਸ਼ਨ ਆਈ ਹੈ,
ਤਾਂ ਜਦੋਂ ਡਿਸਕਸ਼ਨ ਦੇ ਵਿੱਚ ਉਹਨੇ ਡੀਪਲੀ ਦੇਖਿਆ ਵੀ ਹਾਂ, ਉਹ ਕਿਉਂਕਿ ਅਵੇਅਰ ਆਪਣਾ ਆਪਣਾ ਕੰਮ ਹੈ ਲੋਕਾਂ ਨੂੰ ਅਵੇਅਰ ਕਰਨਾ, ਆਫੀਸਰਸ ਦਾ ਕੰਮ ਹੈ ਉਹਨੂੰ ਇਨਵੈਸਟੀਗੇਟ ਕਰਨਾ ਤੇ ਸਹੀ ਕੰਮ ਕਰਨਾ, ਠੀਕ ਹੈ। ਅੱਗੇ ਜੇ ਉਹ ਧਾਂਦਲੀ ਫੜੀ ਜਾਂਦੀ ਹੈ ਤਾਂ ਫਿਰ ਪੁਲਿਸ ਦਾ ਕੰਮ ਐਫ ਆਈ ਆਰ ਦਰਜ ਕਰਕੇ ਉਹਨਾਂ ਨੂੰ ਅੰਦਰ ਕਰਨਾ। ਤਾਂ ਉਹਨਾਂ ਨੇ ਕੀ ਕੀਤਾ ਵੀ ਇਹ ਤਾਂ ਪੋਸੀਬਲ ਹੀ ਨਹੀਂ ਹੈਗਾ। ਉਹਨੇ ਕੀ ਉਹਦੀ ਸਕਰੂਟਨੀ ਕੀਤੀ ਆਫੀਸਰ ਨੇ ਆਪਣੇ ਲੈਵਲ ਤੇ ਵੀ ਅੱਜ ਜੇ ਤੁਸੀਂ ਆਪਦਾ ਬੱਚਾ ਦਰਜ ਕਰਾਉਂਦੇ ਹੋ, ਅੱਜ ਪਹਿਲੀ ਗੱਲ ਤਾਂ ਘਰ ਦੇ ਵਿੱਚ ਬੱਚੇ ਦਾ ਜਨਮ ਹੋਣਾ ਪੋਸੀਬਲ ਨਹੀਂ। ਫਿਰ ਅੱਜ ਸਰਕਾਰ ਦੀਆਂ ਇੰਨੀਆਂ ਸੁਵਿਧਾਵਾਂ ਹੈ, ਏ ਐਨ ਐਮ ਵਰਕਰਸ ਹੈਗੇ ਆ, ਆਸ਼ਾ ਵਰਕਰਸ are there, ਤੁਹਾਨੂੰ ਸਟਾਈਫਨ ਮਨੀ ਮਿਲਦਾ ਹੈ ਜੇ ਤੁਸੀਂ ਸਰਕਾਰੀ ਹਸਪਤਾਲ ਤੁਹਾਡੀ ਪ੍ਰੋਪਰ ਜਿਹੜੀ ਮਤਲਬ ਪ੍ਰੈਗਨੈਂਟ ਲੇਡੀ ਹੈ ਉਹਦੀ ਵੈਕਸੀਨੇਸ਼ਨ ਹੁੰਦੀ ਹੈ। ਤਾਂ ਜਦੋਂ ਉਹਨਾਂ ਲੇਡੀਜ਼ ਦੇ ਜਾਂ ਉਹ ਵਰਕਰਸ ਦੇ ਬਿਆਨ ਲਏ ਗਏ, ਉਹਨਾਂ ਨੇ ਕਿਹਾ ਜੀ ਇਹ ਤਾਂ ਕੁਝ ਵੀ ਨਹੀਂ ਹੋਇਆ। That means ਤਾਂ ਹੁਣ ਉਹਨਾਂ ਨੇ ਮਤਲਬ ਉਹਨਾਂ ਨੂੰ ਕੈਂਸਲੇਸ਼ਨ ਦੇ ਵਿੱਚ ਪਾ ਦਿੱਤਾ, ਮਤਲਬ ਇਹ ਜਿਹੜੀਆਂ ਉਹਦੀ ਕੈਂਸਲ ਕਰਨ ਦੀ ਪ੍ਰੋਸੈਸ ਹੈ ਉਹਦੇ ਵਿੱਚ ਪਾ ਦਿੱਤਾ ਗਿਆ।
ਫਰਜ਼ੀ ਵਾਲਾ
ਪਰ ਜੇ ਇਹ ਤਾਂ ਚਲੋ ਆਫੀਸਰ ਦੀ ਇੱਕ ਮਤਲਬ ਬੜੀ ਬਹਾਦਰੀ ਹੈ ਜਾਂ ਉਹਦੀ ਇੰਟੈਲੀਜੈਂਸੀ ਹੈ, ਅਦਰਵਾਈਜ਼ ਉਹ ਕਿੰਨੇ ਬੰਦਿਆਂ ਦਾ ਨੁਕਸਾਨ ਕਰਦੇ। ਤਾਂ ਇਸ ਦਾ ਜਿਹੜਾ ਨੁਕਸਾਨ ਹੈ, ਜਿਹੜੀਆਂ ਧਾਂਦਲੀਆਂ ਹੈਗੀਆਂ, ਦੇਖੋ ਜਾਅਲੀ ਜਨਮ ਸਰਟੀਫਿਕੇਟ, ਉਸ ਤੋਂ ਬਾਅਦ ਜਾਅਲੀ ਅਧਾਰ ਕਾਰਡ, ਟੈਂਪਰਿੰਗ, ਤੁਸੀਂ ਜਾਅਲੀ ਕਲਾਸਿਸ ਦੇ ਵਿੱਚ ਦੇਖੋ, ਸਭ ਤੋਂ ਦੇਖੋ ਜਿਵੇਂ ਜਿਵੇਂ ਮੈਂ ਚੀਜ਼ਾਂ ਪਤਾ ਲੱਗਦੀਆਂ, ਜਿੱਥੋਂ ਇਹ ਸਟਾਰਟ ਕਰਦੇ ਆ, ਸਭ ਤੋਂ ਪਹਿਲਾਂ ਅਧਾਰ ਕਾਰਡ ਨੂੰ ਟੈਂਪਰਿੰਗ ਕਰਦੇ ਆ। ਅਧਾਰ ਕਾਰਡ ਦੇ ਵਿੱਚ ਇਹ ਆਪਣੀ ਇੱਕ ਵਾਰੀ ਡੇਟ ਆਫ ਬਰਥ ਨਵੀਂ ਜੋ ਮਰਜ਼ੀ ਜੀ ਚਾਹਿਆ ਉਹਨੂੰ ਐਡਿਟ ਕਰ ਲੈਂਦੇ ਆ। ਉਸ ਤੋਂ ਬਾਅਦ ਇਹ ਮਤਲਬ ਕਿਤੇ ਨਾ ਕਿਤੇ ਸਿਸਟਮ ਦੀਆਂ ਨਲਾਇਕੀਆਂ ਵੀ ਹੈਗੀਆਂ। ਹੁਣ ਸਰਕਾਰਾਂ ਇਹ ਚਾਹੁੰਦੀਆਂ ਵੀ ਵੱਧ ਤੋਂ ਵੱਧ ਬੱਚੇ ਪੜ੍ਹਨ, ਵੱਧ ਤੋਂ ਵੱਧ ਸੁਵਿਧਾਵਾਂ ਦੇ ਸਕੀਏ ਆਪਾਂ। ਤਾਂ ਸਰਕਾਰ ਦੀ ਇੱਕ ਸੁਵਿਧਾ ਸੀਗੀ ਮਤਲਬ ਵੀ ਤੁਸੀਂ ਆਪਦੀ ਡਿਜ਼ਾਇਰ ਦੇ ਨਾਲ ਕਿਸੇ ਵੀ ਸਕੂਲ ਨੂੰ ਬਿਨਾਂ ਪੁੱਛੇ, ਮੰਨ ਲਓ ਫੋਰ ਐਗਜ਼ਾਮਪਲ ਰੈਗੂਲਰ ਨਹੀਂ ਤਾਂ ਤੁਸੀਂ ਓਪਨ ਦਾਖਲਾ ਲੈ ਸਕਦੇ ਹੋ ਕਿਸੇ ਕਲਾਸ ਦੇ ਵਿੱਚ। ਮੰਨ ਲਓ ਇੱਕ ਇਸ ਤਰ੍ਹਾਂ ਦੀ ਐਗਜ਼ਾਮਪਲਸ ਵੀ ਹੈਗੀਆਂ ਵੀ ਮਤਲਬ ਬੱਚੇ ਜਾਂ ਲੋਕ ਜਾਂ ਖਿਡਾਰੀ ਮਤਲਬ ਬੀ ਏ ਪਾਸ ਕਰ ਚੁੱਕੇ ਆ, ਐਮ ਏ ਪਾਸ, ਉਹਨਾਂ ਨੇ ਦਸਵੀਂ ਕਲਾਸ ਦੇ ਵਿੱਚ ਕਿਸੇ ਓਪਨ ਦੇ ਵਿੱਚ ਦਾਖਲਾ ਲੈ ਲਿਆ। ਹੁਣ ਉਹ ਸਕੂਲ ਦੇ ਅੱਗੇ ਜਿਹੜੇ ਸਬੋਰਡੀਨੇਟਸ ਹੈਗੇ ਉਹਨਾਂ ਦੀ ਇੰਟੈਲੀਜੈਂਸੀ ਹੈ ਵੀ ਜਦੋਂ ਤੁਹਾਡੇ ਕੋਲ ਸਾਰੇ ਡਾਕੂਮੈਂਟ ਸਾਰੇ ਲੇਟੈਸਟ ਬਣਿਆ ਹੋਇਆ ਤਾਂ ਅਧਾਰ ਕਾਰਡ ਆ ਰਿਹਾ ਤੁਹਾਡੇ ਕੋਲ, ਡਿਲੇਡ ਰਜਿਸਟ੍ਰੇਸ਼ਨ ਨਾਲ ਜਿਹਨੂੰ ਮੈਂ ਜਾਅਲੀ ਕਹੂੰਗਾ ਵੀ ਉਹ ਜਨਮ ਸਰਟੀਫਿਕੇਟ ਹੈ।
ਜਨਮ ਸਰਟੀਫਿਕੇਟ ਆ ਰਿਹਾ।
ਫਿਰ ਤੁਸੀਂ ਮਤਲਬ ਉਹ ਅੱਛਾ ਫਿਰ ਉਹ ਓਪਨ ਸਕੂਲ ਦੇ ਵਿੱਚ ਦਾਖਲਾ ਉਹਨੂੰ ਜੇ ਚੈੱਕ ਕਰਦੇ ਆ ਜਾਂ ਉਹ ਪਿਛਲੀਆਂ ਕਲਾਸਾਂ ਦਾ ਡਾਟਾ ਦੇ ਪੰਜਾਬ ਸਰਕਾਰ ਦੇ ਆਪਣੇ ਪੋਰਟਲ ਹੈਗੇ ਆ ਉਹਨਾਂ ਨਾਲ ਮੈਚ ਕਰਨ, ਪਰ ਕਈ ਵਾਰੀ ਤਾਂ ਉਹ ਕਰ ਨਹੀਂ ਪਾਉਂਦੇ, ਕਈ ਵਾਰੀ ਉਹ ਜਾਣਬੁੱਝ ਕੇ ਨਹੀਂ ਕਰਦੇ, ਕਈ ਵਾਰੀ ਉਹ ਸਿਰਫ ਆਪਣੀ ਫੀਸ ਜਾਂ ਆਪਣੀ ਮਤਲਬ ਜਿਹੜੀ ਸਟਰੈਂਥ ਵਧਾਉਣ ਕੰਨੀ ਹੀ ਚਲੇ ਜਾਂਦੇ ਆ, ਤਾਂ ਉਹ ਸਰਟੀਫਿਕੇਟ ਬਣ ਜਾਂਦੇ ਆ।
ਬਿਲਕੁਲ।
ਇਹ ਇਹਨਾਂ ਦਾ ਯੂਸੇਜ ਹੈਗਾ ਜਿਹੜਾ ਮਤਲਬ ਹਰ ਸਟੇਜ ਦੇ ਉੱਪਰ ਹਰ ਜਗ੍ਹਾ ਦੇ ਉੱਪਰ ਮਤਲਬ ਜਿਹੜੇ ਜਾਲਸਾਜ਼ੀ ਕਰਨ ਵਾਲੇ ਬੰਦੇ ਆ ਉਹਨਾਂ ਉਹਨਾਂ ਨੂੰ ਮਤਲਬ ਉਹ ਸਿਸਟਮ ਦੇ ਵਿੱਚੋਂ ਕਮੀਆਂ ਲੱਭਦੇ ਆ ਉਹ ਉਹ ਮਤਲਬ। ਪਰ ਅੱਜ ਕੱਲ੍ਹ ਇਹ ਫੜੇ ਜਾਣਾ, ਅਧਾਰ ਕਾਰਡ ਦੀ ਟੈਂਪਰਿੰਗ ਤੁਸੀਂ ਇੱਕ ਵਾਰੀ ਕਰ ਲਈ, ਮੈਂ ਆਪਦੇ ਪਹਿਲਾਂ ਵਾਲੇ ਵੀਡੀਓਜ਼ ਦੇ ਵਿੱਚ ਵੀ ਆਪਦੇ ਸਰੋਤਿਆਂ ਨੂੰ ਇਹ ਗੱਲ ਕਹੀ ਹੈ ਵੀ ਜਿਹੜੀ ਅਧਾਰ ਕਾਰਡ ਦੀ ਟੈਂਪਰਿੰਗ ਹੈ ਉਹ ਵਿਓ ਮਾਤਾ ਦੇ ਅੱਖਰ ਹੈ, ਉਹ ਸਾਰੀ ਉਮਰ ਮਿਟਦੀ ਨਹੀਂ।
ਤੁਸੀਂ ਐਮ ਆਧਾਰ ਤੇ ਚਲੇ ਜਾਓ, ਤੁਸੀਂ you I D I ਤੇ ਚਲੇ ਜਾਓ, ਤੁਸੀਂ ਉਹਦੇ ਤੇ O T P ਪਾ ਕੇ ਜਦੋਂ ਆਧਾਰ ਹਿਸਟਰੀ ਕੱਢੋਗੇ, ਫਰੋਮ ਦਾ ਡੇ ਫਸਟ ਤੋਂ ਅੱਜ ਤੱਕ ਜਿੰਨਾ ਵੀ ਤੁਸੀਂ ਕੁਝ ਉਹਦੇ ਵਿੱਚ ਕੀਤਾ ਹੈ, ਉਹ ਸਾਰੀ ਪ੍ਰੋਪਰ ਤੁਹਾਡਾ ਸਕਰੋਲ ਹੋ ਕੇ ਤੁਹਾਡੇ ਸਾਹਮਣੇ ਆ ਜਾਣਾ।
ਚੇਂਜ ਕੀਤਾ ਉਹ ਆਏਗਾ
ਤੁਸੀਂ ਬਚ ਨਹੀਂ ਸਕਦੇ ਇਹਦੇ ਤੋਂ। ਫਿਰ ਤੁਸੀਂ ਡਿਲੇਡ ਰਜਿਸਟ੍ਰੇਸ਼ਨ ਆਫ ਬਰਥ ਕਰਾਉਂਦੇ ਹੋ, ਤੁਸੀਂ ਪਹਿਲਾਂ ਤੁਸੀਂ ਆਪਣਾ ਸਰਟੀਫਿਕੇਟ ਆਲਰੇਡੀ ਯੂਜ਼ ਕਰ, ਜੇ ਆਪਾਂ ਇੱਕ ਸ਼ਬਦ ਦੇ ਵਿੱਚ ਇਹਨੂੰ ਕਹੀਏ ਵੀ ਆਲਰੇਡੀ ਜਿਹੜੇ ਬੱਚੇ ਨਰਸਰੀ ਤੋਂ ਲੈ ਕੇ ਮਤਲਬ ਆਪਾਂ ਲਗਾਈਏ ਵੀ ਪੰਜਵੀਂ ਤੱਕ ਪੜ੍ਹ ਚੁੱਕੇ ਹੈ, ਉਸ ਤੋਂ ਬਾਅਦ ਦੀ ਵੀ ਆਪਾਂ ਗੱਲ ਕਰ ਸਕਦੇ ਹਾਂ। ਚਲੋ ਅੱਜ ਕੱਲ੍ਹ ਕੋਈ ਵੀ ਸਕੂਲ, ਕੋਈ ਵੀ ਇੰਸਟੀਟਿਊਟ ਇਸ ਤਰ੍ਹਾਂ ਨਹੀਂ ਹੈਗਾ ਜਿਹੜਾ ਤੁਹਾਡਾ ਡੇਟ ਆਫ ਬਰਥ ਸਰਟੀਫਿਕੇਟ ਨਹੀਂ ਮੰਗਦਾ। ਤਾਂ ਇੱਥੇ ਕੀ ਹੈ ਵੀ ਤੁਸੀਂ ਇੱਕ ਵਾਰ ਇੱਕ ਵਾਰ ਤੁਸੀਂ ਜ਼ਰੂਰ ਰਜਿਸਟਰ ਹੁੰਦੇ ਹੋ, ਦੂਸਰੀ ਵਾਰੀ ਤੁਸੀਂ ਉਹਨੂੰ ਲੁਕੋ ਲੈਂਦੇ ਹੋ, ਪਰ ਸਕੂਲ ਤਾਂ ਨਹੀਂ ਲੁਕਾਉਂਦਾ ਨਾ, ਸਕੂਲ ਨੇ ਵੀ ਤੁਹਾਡਾ ਉਹ ਸਰਟੀਫਿਕੇਟ ਕਿਤੇ ਯੂਜ਼ ਕੀਤਾ। ਤਾਂ ਇਹ ਮੈਂ ਇਹ ਗੱਲ ਕਹਿਣਾ ਵੀ ਇਹ ਸਮਾਰਟ ਵਰਕਿੰਗ ਨਹੀਂ ਹੈ, ਇਹ ਬੇਵਕੂਫੀ ਹੈ। ਹੁਣ ਕਰ ਲਿਆ ਸੋਮ ਮਹਿਤੇ ਦੇ ਕਾਲਜ ਦੇ ਵਿੱਚ ਉਹਨੇ ਆਪਣੇ ਬੇਟੇ ਦਾ ਬਣਾ ਲਿਆ, ਤਾਂ ਉਹਦਾ ਕੰਪਲੇਨੈਂਟ ਕੌਣ ਸੀ? ਉਹਦਾ ਆਪਦਾ ਹੀ ਮਤਲਬ ਰਿਸ਼ਤੇਦਾਰ, ਆਪਦਾ ਹੀ ਪਰਿਵਾਰ।
ਪਰਿਵਾਰ, ਹਾਂਜੀ
ਉਹਨਾਂ ਨੇ ਇਹਨਾਂ ਇਸ ਚੀਜ਼ ਨੂੰ ਸਾਹਮਣੇ ਲਿਆਂਦਾ। ਕਿਉਂ ਲਿਆਂਦਾ? ਕਿਉਂਕਿ ਉਹਨਾਂ ਨੇ ਗਲਤ ਕੀਤਾ। ਤਾਂ ਮੇਰੀ ਇਹੀ ਅਪੀਲ ਹੈ ਵੀ ਤੁਸੀਂ ਕਿਸੇ ਦਾ ਹੱਕ ਮਾਰਨ ਦੀ ਦੇ ਚੱਕਰ ਦੇ ਵਿੱਚ ਆ ਫਸ ਗਏ। ਹੁਣ ਤੁਸੀਂ ਕਿਸੇ ਦਾ ਹੱਕ ਮਾਰ ਕੇ ਫਾਇਦਾ ਲਿਆ ਨਹੀਂ ਲਿਆ, ਪਰ ਤੁਸੀਂ ਅੱਜ ਮਤਲਬ ਆਪ ਕ੍ਰਿਮੀਨਲ ਕੇਸ ਦੇ ਵਿੱਚ ਆ ਗਏ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਪਤਾ ਨਹੀਂ ਕਿੰਨੇ ਆਉਣਗੇ, ਕਿੰਨੇ ਬੰਦੇ ਜਿਹੜੇ ਉਹਨਾਂ ਨੂੰ ਸਪੋਰਟ ਕੀਤਾ ਹੈ, ਕਿੰਨੇ ਬੰਦਿਆਂ ਨੇ ਉਹਦੇ ਵਿੱਚ ਡੈਪੋਨੈਂਟ ਹੈਗੇ ਹੈ, ਜਾਂ ਮਤਲਬ ਕਾਲਜ ਦਾ ਕੀ ਰੋਲ ਹੈ, ਜਾਂ ਕੋਈ ਉਹਦੀ ਉੱਪਰ ਹਾਇਰ ਐਜੂਕੇਸ਼ਨ ਹੈਗੀ ਹੈ ਉਹਦਾ ਕੀ ਰੋਲ ਹੈ। ਤਾਂ ਇਹੀ ਚੀਜ਼ ਮੈਂ ਲੜਾਈ ਇਹ ਸ਼ੁਰੂ ਕੀਤੀ ਵੀ ਅਵੇਅਰਨੈਸ ਆਵੇ ਲੋਕਾਂ ਨੂੰ, ਤੇ ਇਹਦਾ ਮਿਸਯੂਜ਼ ਹੈ ਜਿਹੜਾ ਉਹਨੂੰ ਆਪਾਂ ਬੰਦ ਕੀਤਾ ਜਾ ਸਕਦਾ, ਪਰ ਇਹਦੇ ਲਈ ਲੋਕਾਂ ਨੂੰ ਆਪ ਵੀ ਅਵੇਅਰ ਹੋਣ। ਨੁਕਸਾਨ ਕਿਹਦਾ ਹੁੰਦਾ ਹੈ? ਮੰਨ ਲਓ ਇੱਕ ਕਲਾਸ ਦੇ ਵਿੱਚ ਵੀਹ ਵਿਦਿਆਰਥੀ ਹੈ, ਮੰਨ ਲਓ ਇਸੇ ਡਾਕਟਰ ਦੀ ਗੱਲ ਕਰੀਏ ਆਪਾਂ, ਤਾਂ ਨੁਕਸਾਨ ਉਹਨੇ ਆਪਦੇ ਨਾਲਦਿਆਂ ਦਾ ਕੀਤਾ, ਤਾਂ ਅਵੇਅਰ ਵੀ ਕਿਹਨੂੰ ਹੋਣਾ ਪਊਗਾ?
ਬਿਲਕੁਲ,
ਅਵੇਅਰ ਵੀ ਨਾਲਦਿਆਂ ਨੂੰ ਹੋਣਾ ਪਊਗਾ। ਹੁਣ ਮੰਨ ਲਓ ਮੈਨੂੰ ਪਤਾ ਹੈ, ਮੰਨ ਲਓ ਹੁਣ ਇਸ ਤਰ੍ਹਾਂ ਦੀ ਐਗਜ਼ਾਮਪਲਸ ਹੈਗੀਆਂ ਵੀ ਕੁਛ ਖਿਡਾਰੀ ਕਹਿੰਦੇ ਵੀ ਯਾਰ ਇਹ ਸਾਡੇ ਨਾਲ ਹੀ ਖੇਡਦਾ ਸੀਗਾ, ਅਸੀਂ ਤਾਂ ਹੋ ਗਏ ਮਤਲਬ ਵੀਹ ਵੀਹ ਬਾਈ ਬਾਈ ਸਾਲ ਦੇ ਅੰਡਰ ਸੋਲਾਂ ਨਹੀਂ ਖੇਡੀ ਜਾਂਦਾ। ਤਾਂ ਨੁਕਸਾਨ ਕਿਹਦਾ ਕਰ ਰਿਹਾ? ਜਿਹੜੇ ਨਾਲ ਦੇ ਖਿਡਾਰੀਆਂ ਦਾ।
ਜਿਹੜੇ ਛੋਟੇ ਬੱਚਿਆਂ ਦਾ।
ਜੇ ਕੋਈ ਬੰਦਾ ਨੌਕਰੀ ਲੈ ਗਿਆ, ਨੁਕਸਾਨ ਕਿਹਦਾ ਕੀਤਾ? ਜਿਹੜੇ ਉਹਦੇ ਬਰਾਬਰ ਕੰਪੀਟੀਟਰ ਸੀ। ਜੇ ਉਹ ਕੋਈ ਮਤਲਬ ਕਿਤੇ ਐਡਮਿਸ਼ਨ ਲੈ ਗਿਆ, ਨਾਲ ਕਿਹਦਾ ਕੀਤਾ? ਆਪਦੇ ਕੁਲੀਗਸ ਦਾ। ਮਤਲਬ ਅਵੇਅਰ ਵੀ ਆਪਾਂ ਨੂੰ ਹੀ ਹੋਣ ਦੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ ਹੈ, ਮਤਲਬ ਬਹੁਤ ਮੁਸ਼ਕਿਲ ਦੇ ਨਾਲ ਲੋਕ ਕਿਸੇ ਪਲੇਟਫਾਰਮ ਤੇ ਪਹੁੰਚਦੇ ਆ। ਤਾਂ ਇਹ ਜਿਹੜੇ ਜਾਲਸਾਜ਼ੀ ਕਰਨ ਵਾਲੇ ਬੰਦੇ ਆ, ਇਹ ਲੋਕਾਂ ਦੇ ਹੱਕਾਂ ਤੇ ਬਹੁਤ ਵੱਡਾ ਡਾਕਾ ਮਾਰਦੇ ਆ।
ਅਮਨ, ਅਗਰ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਤੁਸੀਂ ਤੁਹਾਡੇ ਵਾਲੀ ਐਫ ਆਈ ਆਰ ਲਾ ਲਈਏ ਵੀ ਸਵਾ ਦੋ ਸਾਲਾਂ ਬਾਅਦ ਚਾਰ ਹੋਰ ਵਿਅਕਤੀਆਂ ਨੂੰ ਜਿਹੜਾ ਐਡ ਕੀਤਾ ਗਿਆ, ਕਿਤੇ ਨਾ ਕਿਤੇ ਸਿਸਟਮ ਦੀ ਵੀ ਵੱਡੀ ਨਲਾਇਕੀ ਹੈ, ਕਿਉਂਕਿ ਅਗਰ ਇਸ ਨੂੰ ਇੱਕ ਡੈਪਥ ਤੱਕ ਜਿਹੜੀ ਜਾਂਚ ਕੀਤੀ ਜਾਵੇ ਤਾਂ ਕਿਉਂ ਨਾ ਜਿਹੜੇ ਲੂਪਹੋਲਾਂ ਦਾ, ਚਾਹੇ ਮੈਂ ਜਾਂ ਚਾਹੇ ਕੋਈ ਥਰਡ ਪਾਰਟੀ, ਕੋਈ ਵੀ ਲੂਪਹੋਲ ਦਾ ਫਾਇਦਾ ਉਠਾਉਂਦਾ, ਆਪਦਾ ਸਰਟੀਫਿਕੇਟ ਬਣਾਉਂਦਾ, ਏਜ ਘਟਾਉਂਦਾ, ਉਹਨਾਂ ਲੂਪਹੋਲਾਂ ਨੂੰ ਕੀ ਬੰਦ ਨਹੀਂ ਕੀਤਾ ਜਾ ਸਕਦਾ?
ਦੇਖੋ, ਮੇਰੇ ਜਿਹੜੇ ਸਿਸਟਮ ਦੇ ਵਿੱਚ ਹੈਗਾ ਫਰੋਮ ਦਾ ਡੇ ਫਸਟ, ਮਤਲਬ ਇਹ ਹਾਈ ਹਾਈ ਪ੍ਰੈਸ਼ਰ ਮਤਲਬ ਰਿਹਾ ਮੇਰੇ ਤੇ ਵੀ, ਮੈਂ ਬਿਲਕੁਲ ਓਪਨਲੀ ਕਹਿੰਦਾ ਵੀ ਮਤਲਬ ਪੁਲਿਸ ਆਫੀਸ਼ੀਅਲ ਤੇ ਵੀ, ਕਿਉਂਕਿ ਕ੍ਰਿਕਟ ਇੱਕ ਜਿਹੜਾ ਹੈਗਾ ਹਾਲੀਵੁੱਡ ਬਾਲੀਵੁੱਡ ਤੋਂ ਬਾਅਦ ਕ੍ਰਿਕਟ ਹੀ ਰਹਿ ਜਾਂਦਾ ਨਾ, ਤੇ ਮੈਂ ਉਹਦੀ ਜੜ ਫੜ ਲਈ।
ਅੱਜ ਤੱਕ ਮਤਲਬ ਮੈਂ ਤੁਹਾਡੇ ਕੈਮਰੇ ਸਾਹਮਣੇ ਕਹਿਣਾ ਵੀ ਬਹੁਤ ਸਾਰੀਆਂ ਸਟੇਟਾਂ ਇਹੋ ਜਿਹੀਆਂ, ਪੂਰੇ ਪੰਜਾਬ ਦੇ ਵਿੱਚੋਂ ਪੇਰੈਂਟਸ ਮੈਂ ਤੁਹਾਨੂੰ ਦਿਖਾ ਸਕਦਾ ਵੀ ਮੈਨੂੰ ਅਪਰੋਚ ਕਰਦੇ ਆ। ਪੰਜਾਬ ਦੇ ਵਿੱਚੋਂ ਬਹੁਤ ਸਾਰੇ ਮਤਲਬ ਜਿਹੜੀਆਂ ਨਵੇਂ ਰੂਲ ਲਾਗੂ ਹੋ ਗਏ, ਅਧਾਰ ਕਾਰਡ ਨੂੰ ਚੈੱਕ ਕਰਨਾ ਮੈਂਡੇਟਰੀ ਹੋ ਗਿਆ, ਚਾਰ ਪੰਜ ਸਟੇਟਾਂ ਮਤਲਬ ਹੰਡਰਡ ਪਰਸੈਂਟ ਬੰਦ ਹੋ ਗਈਆਂ। ਇਹਦੇ ਪੰਜਾਬ ਪੁਲਿਸ ਨੇ ਮਤਲਬ ਐਫ ਆਈ ਆਰ ਜ਼ਰੂਰ ਦਰਜ ਕੀਤੀ। ਮੈਂ ਧੰਨਵਾਦੀ ਹਾਂ ਉਸ ਸਮੇਂ ਦੇ S S P doctor Nanak Singh ਦਾ, ਪੀ ਪੀ ਐਸ ਲਵਪ੍ਰੀਤ ਦਾ। ਉਸ ਤੋਂ ਬਾਅਦ ਮਤਲਬ ਕੀ ਹੋਇਆ, ਇਹਦੇ ਵਿੱਚੋਂ ਇੱਕ ਅਕਿਊਜ਼ ਸੀਗਾ ਜਿਹੜਾ ਉਹ ਮਤਲਬ ਕਿਸੇ ਇੱਥੇ ਮਾਨਸਾ ਪੁਲਿਸ ਆਫੀਸਰ ਦਾ ਰਿਸ਼ਤੇਦਾਰ ਵੀ ਸੀ, ਤੇ ਇੱਕ ਜਿਹੜੇ ਇੱਥੇ ਮਤਲਬ ਕਰੰਟਲੀ ਜੀਓ ਹੈਗੇ ਆ, ਮਤਲਬ ਉਹ ਮਤਲਬ ਇੱਕ ਅਕਿਊਜ਼ ਦੇ ਕਾਫੀ ਕਰੀਬੀ ਦੋਸਤ ਰਹੇ ਆ। ਮੈਂ ਪਹਿਲਾਂ ਵੀ ਆਪਦੇ ਇੰਟਰਵਿਊ 'ਚ ਕਿਹਾ, ਚਲੋ ਠੀਕ ਹੈ, ਉਹਨਾਂ ਨੇ ਮਤਲਬ ਇਸ ਕੇਸ ਨੂੰ ਡੀਲ ਹੀ ਨਹੀਂ ਹੋਣ ਦਿੱਤਾ। ਮਤਲਬ ਪੁਲਿਸ ਨੂੰ ਪੁਲਿਸਿੰਗ ਕਰਨ ਦੇ ਵਿੱਚ ਤਾਂ ਪਲੱਸ ਕੀ ਹੈ ਵੀ ਹੁਣ ਪੰਜਾਬ ਕ੍ਰਿਕਟ ਐਸੋਸੀਏਸ਼ਨ ਹੈ, ਮਤਲਬ ਬਹੁਤ ਵੱਡੀ ਸੰਸਥਾ ਹੈ, ਭਾਰਤੀ ਕ੍ਰਿਕਟ ਕੰਟਰੋਲ ਬੋਰਡ ਹੈ, ਉਸ ਨੂੰ ਹਿੱਟ ਕਰਦੀ ਹੈ ਐਫ ਆਈ ਆਰ, ਤਾਂ ਉੱਥੋਂ ਵੀ ਮਤਲਬ ਜਿਹੜਾ ਪ੍ਰੈਸ਼ਰ ਹੋਣਾ ਨੈਚੁਰਲੀ ਹੈ। ਤਾਂ ਕੋਸ਼ਿਸ਼ ਕੀਤੀ ਗਈ ਵੀ ਇਹਨੂੰ ਜਿੰਨਾ ਲਮਕਾਇਆ ਗਿਆ, ਪਰ ਮੈਂ ਆਪਣੇ ਜਿਹੜੇ ਐਥਿਕਸ ਤੇ ਖੜਾ ਰਿਹਾ। ਅਖੀਰਕਾਰ ਮਤਲਬ ਮੈਂ ਜਿੱਥੇ ਕਿਤੇ ਮੇਰੀ ਗੁਹਾਰ ਚੱਲੀ, ਮੈਂ ਆਪਦਾ ਬੇਨਤੀ ਕੀਤੀ, ਤਾਂ ਹੁਣ ਮਤਲਬ ਜਿਹੜੇ ਹੁਣ ਵਾਲੇ I P S doctor mister Bhagirath Singh Meena ਜਿਹੜੇ ਐਸ ਐਸ ਪੀ ਹੈਗੇ, ਇਹਨਾਂ ਨੇ ਮੇਰੀ ਗੱਲ ਸੁਣੀ। ਤੇ ਫਿਰ ਮਤਲਬ ਮੈਨੂੰ ਇੱਕ ਦਿਨ ਡੀ I ਜੀ ਬਠਿੰਡਾ ਸਰਦਾਰ ਹਰਜੀਤ ਸਿੰਘ, ਉਹਨਾਂ ਨੇ ਵੀ ਬੁਲਾਇਆ, ਕਹਿੰਦੇ ਵੀ ਤੁਸੀਂ ਦੇਖੋ ਹੁਣ ਫਾਈਨਲੀ ਇਸ ਸਟੇਜ ਦੇ ਵਿੱਚ ਤੁਸੀਂ ਸਾਨੂੰ ਮਤਲਬ ਆਹ ਵਾਲੇ ਸਟੇਟਮੈਂਟ ਜਾਂ ਕੁਝ ਵੀ। ਮੈਂ ਕਿਹਾ ਸਰ, ਮੈਂ ਮੋਰ ਦੈਨ ਕਾਫੀ ਐਪਲੀਕੇਸ਼ਨ ਦੇ ਚੁੱਕਿਆ, ਪਰ ਤੁਸੀਂ ਇਹਦੀ ਡੈਪਥ ਨੂੰ ਸਮਝੋ। ਮੈਂ ਉੱਥੇ ਜਿਹੜੀਆਂ ਐਗਜ਼ਾਮਪਲਸ ਦਿੱਤੀਆਂ, ਜਿਹੜੀਆਂ ਹੁਣ ਤੁਹਾਡੇ ਸਾਹਮਣੇ ਦੱਸ ਕੇ ਹਟਿਆ, ਤਾਂ ਉਹਨਾਂ ਨੂੰ ਮੇਰੀ ਗੱਲ ਠੀਕ ਲੱਗੀ। ਇੱਥੇ ਨਵੇਂ ਐਸ I T ਦੇ ਮੈਂਬਰ ਬਣੇ ਡੀ ਐਸ ਪੀ, ਉਹਨਾਂ ਨੂੰ ਵੀ ਇਹ ਗੱਲ ਮੇਰੀ ਠੀਕ ਲੱਗੀ। ਪਰ ਹੁਣ ਪੁਲਿਸ ਦਾ ਕੰਮ ਹੈ ਇਨਵੈਸਟੀਗੇਸ਼ਨ ਨੂੰ ਉਹ ਕਿਵੇਂ ਕਰਦੇ ਆ, ਜਿਹੜੇ ਤੁਸੀਂ ਹੁਣ ਅੱਜ ਦੱਸ ਰਹੇ ਹੋ, ਮੈਨੂੰ ਵੀ ਅੱਜ ਹੀ ਪਤਾ ਲੱਗਿਆ ਵੀ ਨਵੇਂ ਮੈਂਬਰਸ ਇਹਨਾਂ ਨੇ ਐਡ ਕੀਤੇ ਆ ਵੀ ਪੁਲਿਸ ਹੁਣ ਮਤਲਬ ਇੱਕ ਘੜੀ ਇਹ ਹੋ ਗਿਆ ਸੀ ਹਾਲਾਤ ਵੀ ਸ਼ਾਇਦ ਇਹ ਮਤਲਬ ਇੱਦਾਂ ਹੀ ਪਰਚੇ ਤੱਕ ਹੀ ਸੀਮਤ ਰਹਿ ਜੇ, ਚਲਾਨ ਨਾ ਹੋਵੇ। ਪਰ ਮੈਂ ਧੰਨਵਾਦੀ ਹਾਂ ਮਾਨਸਾ ਪੁਲਿਸ ਦਾ। ਪਰ ਹਲੇ ਵੀ ਜੇ ਪੁਲਿਸ ਇਹਨੂੰ ਹੋਰ ਡੀਪਲੀ ਦੇਖ ਕੇ ਜਾਣਾ ਜਾਵੇ ਤਾਂ ਇਹਦੀ ਡੂੰਘਾਈ ਇੰਨੀ ਜ਼ਿਆਦਾ ਹੈਗੀ ਹੈ ਵੀ ਆਪਣੇ ਨੇੜੇ ਤੇੜੇ ਹੀ ਦੇਖੋ। ਹੁਣ ਮੰਨ ਲਓ ਇੱਕ ਮੈਂ ਸਪੈਸ਼ਲੀ ਇਹ ਗੱਲ ਕਹਿਣਾ ਵੀ ਕਈਆਂ ਨੇ ਮਤਲਬ ਆਪਦੇ ਜਨਮ ਸਰਟੀਫਿਕੇਟ ਚੇਂਜ ਕਰਾਏ ਤੇ ਉਹ ਬੈਨੀਫਿਟ ਵੀ ਨਹੀਂ ਲੈ ਸਕੇ ਹੈਗੇ, ਉਹ ਬੈਨੀਫਿਸ਼ਰੀ ਬੈਨੀਫਿਟ ਲੈ ਨਹੀਂ ਸਕੇ, ਤੇ ਉਹਦਾ ਬੈਨੀਫਿਟ ਕੌਣ ਲੈ ਗਿਆ? ਤੇ ਜਿਹੜੇ ਅਸਲ ਅਸਲ ਜਿਹੜੇ ਅਸਲ ਬੰਦੇ ਹੈ, ਜਿਹੜੇ ਜ਼ਿਲ੍ਹਾ ਕ੍ਰਿਕਟ ਐਸੋਸੀਏਸ਼ਨ ਦੇ ਬੰਦੇ ਹੈ ਜਾਂ ਆਪਣੇ ਨੇੜੇ ਤੇੜੇ ਬੈਠੇ ਹੈ, ਜਿਹੜੇ ਬੰਦੇ ਫੋਰਸ ਕਰਦੇ ਹੈ ਪੇਰੈਂਟਸ ਨੂੰ, ਬੱਚਿਆਂ ਨੂੰ ਵੀ ਤੁਸੀਂ ਇੱਦਾਂ ਉਮਰ ਕਢਾ ਕੇ ਖੇਡ ਲਓ, ਤੁਸੀਂ ਛੋਟੀ ਉਮਰ ਦੇ ਵਿੱਚ ਲਾਹਾ ਤੱਕ ਲਓ, ਠੀਕ ਹੈ।
ਵਿੱਚ ਦਲਾਲ।
ਤੇ ਇਹ ਸ ਫਿਰ ਜਦੋਂ ਉਹ ਬੰਦੇ ਲਾਲਚ ਆਏ, ਫਿਰ ਉਹਨਾਂ ਤੋਂ ਪੈਸੇ ਬਟੋਰ ਕੇ ਜਾਂ ਮਿਕਸ ਅਪ ਕਿਸੇ ਤੋਂ, ਮਤਲਬ ਨਗਰ ਕੌਂਸਲ ਦੇ ਵੀ ਸਾਡੇ ਮੁਲਾਜ਼ਮ ਵਿੱਚ ਹੈ, ਕਿਤੋਂ ਜਾਅਲੀ ਵੋਟਰ ਕਾਰਡ ਵੀ ਬਣਾ ਲਿਆ, ਅਧਾਰ ਕਾਰਡ ਵੀ ਬਣਾ ਲਿਆ, ਤਾਂ ਉਹ ਅਖੀਰਕਾਰ ਫਸ ਗਏ ਡੈਪੋਨੈਂਟ ਪੇਰੈਂਟਸ, ਜਿਹੜੇ ਉਹ ਸੋ ਕਾਲਡ ਦਲਾਲ ਹੈ ਉਹ ਬਾਹਰ ਰਹਿ ਗਏ। ਉਹਨਾਂ ਨੂੰ ਵੀ ਜੇ ਡੀਪਲੀ ਹੋਰ ਸਕਰੂਟਨਾਈਜ਼ ਕਰਕੇ ਇਹਦੇ ਵਿੱਚ ਬੁੱਕ ਕਰਨਾ ਚਾਹੀਦਾ, ਤੇ ਇਹਦੇ ਨਾਲ ਫਿਰ ਮਤਲਬ ਮਾਨਸਾ ਪੁਲਿਸ ਦੀ ਬਹੁਤ ਵੱਡੀ ਸ਼ਾਬਾਸ਼ੀ ਆਊਗੀ।
ਬਿਲਕੁਲ, ਤੁਸੀਂ ਕਹਿੰਦੇ ਹੋ ਵੀ ਜਿਵੇਂ ਚਾਰ ਜਿਹੜੇ ਅੱਜ ਦਾ ਕੀਤੇ ਆ, ਉਹ ਚੋਂ ਇੱਕ ਖਿਡਾਰੀ ਹੈ ਤੇ ਉਹਦਾ ਫਾਦਰ ਹੈ, ਦੂਸਰੇ ਖਿਡਾਰੀ ਨੂੰ ਪਹਿਲਾਂ ਸਕਸ਼ਮ ਗਾਂਧੀ, ਮੈਂ ਨਾਮ ਵੀ ਦੱਸ ਦਿੰਦਾ, ਉਹਦੇ ਫਾਦਰ ਨੂੰ ਵੀ ਲਿਆ ਗਿਆ ਔਰ ਦੋ ਵਿਅਕਤੀਆਂ ਨੂੰ ਹੋਰ ਲਿਆ ਗਿਆ, ਇੱਕ ਕੋਚ ਹੈ ਹਰਦੀਪ ਸ਼ਰਮਾ, ਉਹਨਾਂ ਨੂੰ ਕੀਤਾ ਗਿਆ। ਤੁਸੀਂ ਮੰਨਦੇ ਹੋ ਵੀ ਜਿਨ੍ਹਾਂ ਨੇ ਸਰਟੀਫਿਕੇਟ ਬਣਾਏ ਆ, ਜਿਵੇਂ ਤੁਸੀਂ ਕਿਹਾ ਹੀ ਹੈ ਵੀ ਉਹਨਾਂ ਨੂੰ ਇਨਵੋਲਵ ਨਹੀਂ ਕੀਤਾ ਗਿਆ, ਕੀ ਇਨਵੈਸਟੀਗੇਸ਼ਨ ਹਜੇ ਖਤਮ ਹੋ ਗਈ ਜਾਂ ਤੁਸੀਂ ਤੁਸੀਂ ਫੇਰ ਵੀ ਮੰਗ ਕਰ ਰਹੇ ਹੋ ਵੀ ਇਹਦੀ ਇਨਵੈਸਟੀਗੇਸ਼ਨ ਡੀਪਲੀ ਹੋਣੀ ਚਾਹੀਦੀ ਹੈ?
ਦੇਖੋ, ਇਨਵੈਸਟੀਗੇਸ਼ਨ ਨੂੰ ਚਾਲੂ ਰੱਖਣਾ ਇਹ ਸਿਰਫ ਪੁਲਿਸ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਹੀ ਹੈ। ਹੁਣ ਮੰਨ ਲਓ ਉਹ ਬੰਦੇ ਜਿਹੜੇ ਹੈਗੇ ਆ, ਉਹ ਮੈਂ ਹੁਣ ਪੁਲਿਸ ਪ੍ਰਸ਼ਾਸਨ ਨੂੰ ਵੀ ਦੱਸੇ ਜਾਂ ਪੁਲਿਸ ਦੇ ਵਿੱਚ ਜਿਹੜੇ ਵਿਚਾਰੇ ਫਸ ਗਏ ਉਹਨਾਂ ਨੇ ਵੀ ਉਹਨਾਂ ਦੀ ਭੂਮਿਕਾ ਸਾਹਮਣੇ ਲਿਆਂਦੀ ਹੋਊ, ਪਰ ਕਈ ਵਾਰੀ ਬੰਦੇ ਇੰਨੇ ਸਮਾਰਟ ਵਰਕ ਕਰਦੇ ਆ ਵੀ ਉਹ ਡਾਕੂਮੈਂਟਰੀ ਨਹੀਂ ਸਾਹਮਣੇ ਆਉਂਦੇ, ਠੀਕ ਹੈ। ਤਾਂ ਪੁਲਿਸ ਕੋਲੇ ਤਾਂ ਸੌ ਹਥਿਆਰ ਹੈ, ਠੀਕ ਹੈ। ਇਹ ਇਨਵੈਸਟ ਪਾਰਟ ਆਫ ਇਨਵੈਸਟੀਗੇਸ਼ਨ ਹੈ। ਆਪਾਂ ਸਿਰਫ ਦੱਸ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ ਵੀ ਅਸਲ ਦੋਸ਼ੀ ਜਿਹੜੇ ਹੈਗੇ ਆ ਇਸ ਦੇ ਨਾਲ ਇਹ ਵੀ ਹੈਗੇ ਆ, ਜਿਹੜੇ ਭੁਗਤ ਭੋਗੀ ਹੈ, ਜਿਹੜੇ ਹੁਣ ਮਤਲਬ ਮਨ ਫਿਰ ਵੀ ਆਪਾਂ ਕਿਤੇ ਨਾ ਕਿਤੇ ਜਾ ਕੇ ਇੱਕ ਕਾਮਨਲੀ ਇਹ ਦੇਖਦੇ ਹਾਂ ਯਾਰ ਵੀ ਬੱਚੇ ਸੀਗੇ ਚੇਂਜ ਕਰਾ ਲਿਆ ਜੇ ਉਹ, ਪਰ ਜਿਨ੍ਹਾਂ ਨੇ ਮਤਲਬ ਹੁਣ ਚੌਵੀ ਚੌਵੀ ਸਾਲ ਦੀ ਵੀਹ ਵੀਹ ਸਾਲ ਦੀ ਉਮਰ ਦੇ ਵਿੱਚ ਜਾ ਕਰਾਇਆ, ਉਹ ਤਾਂ ਬੱਚੇ ਤਾਂ ਹੁੰਦੇ ਆ ਦਸ ਬਾਰਾਂ ਸਾਲ ਦੇ, ਭੋਲ ਚੌਦਾਂ ਸਾਲ ਦੇ ਹੁੰਦੇ ਆ ਨਾ। ਫਿਰ ਉਹਨਾਂ ਦੇ ਪੇਰੈਂਟਸ ਨੂੰ ਮਤਲਬ ਇਹ ਚਾਹੀਦਾ ਵੀ ਨਹੀਂ ਗਲਤ ਕੰਮ ਕਰਨਾ ਚਾਹੀਦਾ। ਫਿਰ ਆਪਾਂ ਇਸ ਸਾਰੇ ਸਿਸਟਮ ਨੂੰ ਛੱਡ ਦਈਏ, ਜੋ ਸਿਸਟਮ ਦੀ ਲੜਾਈ ਆ ਆਪਾਂ ਇਹਨੂੰ ਛੱਡ ਦਈਏ। ਮੰਨ ਲਓ ਇਹੀ ਕੱਲ੍ਹ ਨੂੰ ਹੁਣ ਇੰਡੀਆ ਤੇ ਪਾਕਿਸਤਾਨ ਦੀ ਲੜਾਈ ਲੱਗੀ ਪਈ ਹੈ, ਮੰਨ ਲਓ ਇਹ ਇੰਡੀਅਨ ਡਿਫੈਂਸ ਸਿਸਟਮ ਦੇ ਉੱਤੇ ਵੀ ਬੜਾ ਵੱਡਾ ਧੱਬਾ ਹੈ। ਉਹਨਾਂ ਬੰਦਿਆਂ ਦੇ ਅੱਗੇ ਪਾਸਪੋਰਟ ਵੀ ਬਣੇ ਹੋਏ ਜਾਅਲੀ ਪਾਸਪੋਰਟ ਐਕਟ ਦੇ ਵਿੱਚ ਆਪਦਾ ਜਿਹੜਾ ਮਤਲਬ ਜਾਲਸਾਜੀ ਦੇ ਆਪਦੇ ਰੂਲਸ ਹੈਗੇ ਆ, ਜੇ ਤੁਸੀਂ ਉਹਨੂੰ ਫੋਲੋ ਕਰੋ। ਇਹ ਕੰਮ ਕੋਈ ਕਿਤੇ ਇੱਦਾਂ ਨਿਬੜਨ ਵਾਲਾ ਨਹੀਂ ਹੈਗਾ। ਇਸ ਕੰਮ ਇਹ ਇਹ ਜਿਹੜਾ ਜਿਹੜਾ ਕੰਮ ਮਤਲਬ ਇਹਦੀ ਇਨਵੈਸਟੀਗੇਸ਼ਨ ਹੈ ਉਹ ਲਿਮਟਿਡ, ਉਹ ਅਪ ਲਿਮਟਿਡ ਹੋਈ ਹੈ। ਪਰ ਹਾਂ ਚਲੋ ਇਹ ਪਾਰਟ ਪੁਲਿਸ ਦਾ, ਉਸ ਤੋਂ ਬਾਅਦ ਮਤਲਬ ਇਹਨੇ ਕੇਸ ਨੇ ਕੋਰਟ ਚਲੇ ਜਾਣਾ, ਉਸ ਤੋਂ ਬਾਅਦ ਇਹਦੇ ਵਿੱਚ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਵੀ ਹੈਗੀਆਂ। ਮਤਲਬ ਵੈਰੀ ਫਿਊ ਮਤਲਬ ਡੇਜ਼ ਦੇ ਵਿੱਚ ਮੈਂ ਇਹਦਾ ਸੁਪਰੀਮ ਕੋਰਟ ਪੀ I L ਦੇ ਵਿੱਚ ਵੀ ਮੇਰਾ ਆਲਮੋਸਟ ਮੈਨੂੰ ਕੁਝ ਡਾਕੂਮੈਂਟਸ ਮੇਰੀ ਕਮੀ ਹੈ, ਮੈਂ ਉਹਦੇ ਵਿੱਚ ਫਾਈਲ ਕਰ ਦੇਣਾ, ਤਾਂ ਉੱਥੋਂ ਜਾ ਕੇ ਵੀ ਕੁਝ ਡਾਇਰੈਕਸ਼ਨਸ ਹੋ ਸਕਦੀਆਂ। ਮਤਲਬ ਇਹ ਇੱਕ ਵਾਰੀ ਮਤਲਬ ਪ੍ਰੀਲਿਮਿਨਰੀ ਸਟੇਜ ਤੇ ਚਲੋ ਹੁਣ ਇੰਨਾ ਸਾਨੂੰ ਯਕੀਨ ਹੋਇਆ ਵੀ ਮਾਨਸਾ ਪੁਲਿਸ ਇਹਦਾ ਚਲਾਨ ਦੇਣ ਜਾ ਰਹੀ ਹੈ, ਪਰ ਮੈਂ ਨਾਲ ਇਹ ਵੀ ਮਾਨਸਾ ਪੁਲਿਸ ਨੂੰ ਤੁਸੀਂ ਵੀ ਅੱਜ ਐਫਰਟਸ ਕੀਤੇ ਭਿੱਖੀ ਦੇ ਵਿੱਚ ਮਤਲਬ ਇਹ ਧਾਂਦਲੀ ਕਾਲਜ ਦੇ ਵਿੱਚ ਫੜੀ ਗਈ, ਨੇੜੇ ਤੇੜੇ ਆਪਣੇ ਮਾਨਸਾ ਦੇ ਹੋਰ ਇਸ ਤਰ੍ਹਾਂ ਜੇ ਸਾਡੇ ਦੇਖੋ ਸਾਨੂੰ ਸਮਾਜ ਦੇ ਉਸ ਐਂਗਲ ਤੋਂ ਨਾ ਲਿਆ ਜਾਵੇ, ਅਸੀਂ ਸਮਾਜ ਦੇ ਹਿੱਤ ਦੇ ਵਿੱਚ ਕੰਮ ਕਰ ਰਹੇ ਹਾਂ, ਸਮਾਜ ਦੇ ਵਿਰੋਧੀ ਨਹੀਂ ਹੈਗੇ। ਤੁਸੀਂ ਹੁਣ ਕਿਸੇ ਗੱਲ ਨੂੰ ਲੈ ਕੇ ਆਏ ਤਾਂ ਤੁਹਾਨੂੰ ਜੋ ਕੁਝ ਅਸੀਂ ਅਸੀਂ ਹੈਲਪ ਕਰਾਂਗੇ ਪ੍ਰਸ਼ਾਸਨ ਦੀ। ਤੁਸੀਂ ਪ੍ਰਸ਼ਾਸਨ ਸਾਨੂੰ ਖਿੜੇ ਮੱਥੇ ਪੁੱਛੇ ਤਾਂ ਸਹੀ, ਮਤਲਬ ਅਸੀਂ ਵੀ ਸਮਾਜ ਦੇ ਵਿੱਚ ਰਹਿੰਦੇ ਹਾਂ, ਮਤਲਬ ਸਾਡੀਆਂ ਫੈਮਿਲੀਜ਼ ਇੱਥੇ ਉੱਨੀ ਸੌ ਉਣਾਸੀ ਤੋਂ ਰਹਿੰਦੀਆਂ, ਅਸੀਂ ਪੁਰਾਣੇ ਮਾਨਸਾ ਦੇ ਬਾਸ਼ਿੰਦੇ ਹਾਂ, ਮੇਰੇ ਮਿਸਿਸ ਕਾਉਂਸਲਰ ਹੈ, ਤਾਂ ਮਤਲਬ ਆਪਾਂ ਨੂੰ ਨੇੜੇ ਤੇੜੇ ਸਭ ਪਤਾ ਲੱਗਦਾ। ਪਰ ਜਦੋਂ ਇੱਕ ਐਡੇ ਵੱਡੇ ਮਸਲੇ ਨੂੰ ਸਵਾ ਦੋ ਸਾਲ ਤੇ ਚਲਾ ਗਿਆ ਕੰਮ, ਹੁਣ ਕਿਤੇ ਇਹ ਨਾ ਹੋਵੇ ਵੀ ਮਤਲਬ ਭਿੱਖੀ ਵਾਲਾ ਵੀ ਮਸਲਾ ਜਿਹੜਾ ਇਹਦੇ ਵਿੱਚ ਵੀ ਕੋਈ ਮਤਲਬ ਧੁਰੰਧਰ ਵੱਡੇ ਬੰਦੇ ਲੀਡਰ ਆ ਕੇ ਸ਼ਾਮਲ ਹੋ ਜਾਣ ਤੇ ਇਹ ਵੀ ਕਿਤੇ ਮਤਲਬ ਠੰਡੇ ਬਸਤੇ ਪੈ ਜੇ। ਪਰ ਮੈਨੂੰ ਮਤਲਬ ਇਹ ਹੈ ਵੀ ਚਲੋ ਹੁਣ ਇਸ ਤਰ੍ਹਾਂ ਨਹੀਂ ਹੋਏਗਾ, ਕਿਉਂਕਿ ਕ੍ਰਿਕਟ ਦੇ ਵਿੱਚ ਥੋੜ੍ਹਾ ਜਿਹਾ ਨੇਮ ਫੇਮ ਜ਼ਿਆਦਾ ਵੱਡੇ ਬੰਦਿਆਂ ਦੀ, ਪਰ ਇਹਨਾਂ ਦੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਹੀ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਜਿਹੜੇ ਲੋਕਾਂ ਦੇ ਇਸ ਤਰ੍ਹਾਂ ਡਾਕੇ ਮਾਰਦੇ ਹੈ ਉਹਨਾਂ ਤੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਹੋਵੇ ਵੀ ਮੁੜ ਕੇ ਮਤਲਬ ਉਹ ਦੇਖਣ, ਮਤਲਬ ਜਿਹੜੇ ਤੇ ਜਿਹੜੇ ਸਮਾਜ ਦੇ ਵਿੱਚ ਲੋਕ ਇਹਨਾਂ ਚੀਜ਼ਾਂ ਲਈ ਆਵਾਜ਼ ਉਠਾਉਂਦੇ ਹੈ, ਠੀਕ ਹੈ, ਉਹਨਾਂ ਲਈ ਵੀ ਪੁਲਿਸ ਪ੍ਰਸ਼ਾਸਨ ਦਾ ਨਜ਼ਰੀਆ ਠੀਕ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ। ਇਹ ਸੀ ਐਡਵੋਕੇਟ ਅਮਨ ਮਿੱਤਲ, ਜਿਨ੍ਹਾਂ ਨੇ ਵਿਸਤਾਰਪੂਰਵਕ ਦੱਸਿਆ ਵੀ ਕਿਸ ਤਰ੍ਹਾਂ ਜਿਹੜੇ ਖਿਡਾਰੀ ਆ ਆਪਣੀਆਂ ਏਜ ਘਟਾ ਕੇ ਬੈਨੀਫਿਟ ਲੈਂਦੇ ਆ ਤੇ ਦੂਸਰਿਆਂ ਦਾ ਜਿਹੜਾ ਹੱਕ ਮਾਰਦੇ ਆ। ਪਰ ਇਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਹੈ ਕਿ ਅਕਸਰ ਹੀ ਜਦ ਐਫ ਆਈ ਆਰ ਦਰਜ ਹੋ ਜਾਂਦੀ ਹੈ ਸ਼ਿਕਾਇਤ ਤੇ, ਔਰ ਪੁਲਿਸ ਸਿਰਫ ਬੈਨੀਫੀਸ਼ੀਅਰੀ ਤੱਕ ਹੀ ਜਿਹੜੀ ਸੀਮਿਤ ਰਹਿ ਜਾਂਦੀ ਹੈ, ਬੈਨੀਫੀਸ਼ੀਅਰਾਂ ਦੇ ਸਬੂਤ ਇਕੱਠੇ ਕੀਤੇ, ਚਲਾਨ ਪੇਸ਼ ਕੀਤਾ, that's okay. ਜਦਕਿ ਇਸ ਤੋਂ ਪਹਿਲਾਂ ਜਿਨ੍ਹਾਂ ਨੇ ਸਰਟੀਫਿਕੇਟ ਬਣਾਏ ਆ ਉਹਨਾਂ ਨੇ ਕਿੰਨੇ ਪੈਸੇ ਲਏ, ਕੀ ਕੀਤਾ, ਉੱਥੋਂ ਤੱਕ ਡੀਪਲੀ ਹੈ ਜਿਹੜੀ ਇਨਵੈਸਟੀਗੇਸ਼ਨ ਨਹੀਂ ਹੁੰਦੀ। ਇਸ ਮਾਮਲੇ ਵਿੱਚ ਵੀ ਇਹੀ ਹੋਇਆ, ਬੈਨੀਫੀਸ਼ੀਅਰੀ ਜਾਂ ਤਾਂ ਬੱਚੇ ਸੀਗੇ ਜਾਂ ਕੋਚ ਹੈ ਜਾਂ ਜਿਹੜੇ ਬੱਚਿਆਂ ਦੇ ਮਾਪਿਆਂ ਨੂੰ ਇਨਵੋਲਵ ਕੀਤਾ ਗਿਆ। ਸਰਟੀਫਿਕੇਟ ਕਿਹਨਾਂ ਨੇ ਤੋੜ ਮਰੋੜ ਕੀਤੀ, ਕਿ ਕਿਹਨਾਂ ਨੇ ਵੋਟਰ ਕਾਰਡ ਲਿਆਂਦੇ, ਕਿੱਥੋਂ ਪ੍ਰਿੰਟ ਹੋਏ, ਕੀ ਕੁਛ ਹੋਇਆ, ਇਹ ਸਾਰੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਹੋਵੇ ਤਾਂ ਇਸ ਵਿੱਚ ਬਹੁਤ ਵੱਡੇ ਖੁਲਾਸੇ ਹੋ ਸਕਦੇ ਨੇ। ਔਰ ਅਸੀਂ ਵੀ ਦੱਸ ਦਈਏ ਕਿ ਜਿੱਥੇ ਇਹਨਾਂ ਨੂੰ ਰਾਜਨੀਤਿਕ ਤੌਰ ਤੇ ਦਬਾਅ ਪਿਆ, ਉੱਥੇ ਆਪਾਂ ਇਹ ਵੀ ਕਹਿ ਸਕਦੇ ਕਿ ਇਸ ਮਾਮਲੇ ਵਿੱਚ ਵੱਡੇ ਪੱਧਰ ਤੇ ਪੈਸਿਆਂ ਦਾ ਲੈਣ ਦੇਣ ਵੀ ਹੋਇਆ। ਮੇਰੀ ਮਾਨਸਾ ਦੇ ਐਸਐਸਪੀ ਭਗੀਰਥ ਮੀਨਾ ਜੀ ਨੂੰ ਜ਼ਰੂਰ ਅਪੀਲ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ। ਜਿਹੜੇ ਖਿਡਾਰੀ ਨੂੰ ਇਸ 'ਚ ਬੇਦੋਸ਼ ਕੀਤਾ ਗਿਆ ਸੀ, ਉਹਦੇ ਤੇ ਉਹਨੇ ਕਿੰਨੇ ਪੈਸੇ ਦੇ ਕੇ ਆਪਣੇ ਆਪ ਨੂੰ ਬੇਦੋਸ਼ ਕਰਾਇਆ ਸੀ, ਉਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਤਾਂ ਹੀ ਪਤਾ ਲੱਗਿਆ ਕਿ ਜਿਹੜੇ ਇਹ ਸਮਾਜ ਦੇ ਵਿੱਚ ਘੁਣ ਵਾਂਗੂ ਸਮਾਜ ਨੂੰ ਖਰਾਬ ਕਰ ਰਹੇ ਨੇ, ਉਹਨਾਂ ਤੇ ਵੀ ਜਿਹੜੀ ਯੋਗ ਕਾਰਵਾਈ ਹੋ ਸਕੇ ਤੇ ਉਹਨਾਂ ਨੂੰ ਵੀ ਸਲਾਖਾਂ ਪਿੱਛੇ ਸਿੱਟਿਆ ਜਾਵੇ। ਤੇ ਜਿਹੜੀ ਡਾਕਟਰ ਸੋਮ ਮਹਿਤਾ ਦੇ ਬੇਟੇ ਦੇ ਮਾਮਲੇ ਵਿੱਚ ਵੀ ਮਾਨਸਾ ਪੁਲਿਸ ਨੂੰ ਚਾਹੀਦਾ ਵੀ ਇਸ ਦੀ ਪੂਰੀ ਗੰਭੀਰਤਾ ਨਾਲ ਜਾਂਚ ਹੋਵੇ। ਜ਼ਿਲ੍ਹਾ ਪ੍ਰਸ਼ਾਸਨ ਮਾਨਸਾ ਜ਼ਿਲ੍ਹੇ ਅੰਦਰ ਜਿੰਨੇ ਵੀ ਅਦਾਰੇ ਨੇ ਉਹਨਾਂ ਦੀ ਕਿੰਨੇ ਉਹਨਾਂ ਦੇ ਸਟੂਡੈਂਟ ਹੋਏ ਆ, ਕਿੰਨੇ ਉਹਨਾਂ ਨੇ ਸਰਟੀਫਿਕੇਟ ਦਿੱਤੇ ਆ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਧੰਨਵਾਦ ਦੋਸਤੋ।